ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਈ Swaraj ਅੱਠ ਸੌ ਪਚਵੰਜਾ F E tractor ਲੈ ਕੇ ਆਏ ਹਾਂ ਦੋਸਤੋ, ਚਾਰ ਸਟਾਰ ਦੇ ਵਿੱਚ ਬਹੁਤ ਹੀ ਨਵਾਂ ਟਰੈਕਟਰ ਦੋਸਤੋ, ਫਸਟ ਪਾਰਟੀ ਦਾ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਦਿੱਤੇ ਗਏ ਨੰਬਰਾਂ ਤੇ ਪੰਜ ਸੱਤ ਫੋਟੋਆਂ ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਨੰਬਰ ਆਪਣਾ ਹੈਗਾ ਜੀ ਛਿਹੱਤਰ ਦੋ ਸੌ ਉਣਾਹਠ ਛਿਆਲੀ ਇੱਕ ਸੌ ਪੱਚੀ ਹੈ ਜੀ। ਅਤੇ ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ ਦੋਸਤੋ। Swaraj ਅੱਠ ਸੌ ਪਚਵੰਜਾ ਹੈ ਜੀ, F E reverse P T ਦੇ ਵਿੱਚ ਹੈ ਦੋਸਤੋ, ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੰਜਾਬ ਦਾ ਨੰਬਰ ਹੈ ਪੀ ਵੀ ਜ਼ੀਰੋ ਤੀਹ ਦੋਸਤੋ, ਮੁਕਤਸਰ ਦਾ। First party da tractor ਦੋਸਤੋ, ਇੰਜਨ ਗੇਅਰ ਦਾ ਬਹੁਤ ਹੀ ਚੰਗਾ ਟਰੈਕਟਰ ਹੈ। ਟਰੈਕਟਰ ਨੂੰ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਜੀ। ਜੇ ਗੱਲ ਕਰੀਏ ਆਪਾਂ ਟਾਇਰਾਂ ਦੀ ਕੰਡੀਸ਼ਨ, ਟਾਇਰਾਂ ਦੀ ਕੰਡੀਸ਼ਨ ਦੋਸਤੋ ਹੈਗੀ ਅੱਸੀ ਤੋਂ ਪਚਾਸੀ ਪੈਸੇ। ਜੇ ਗੱਲ ਕਰੀਏ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਦੋਸਤੋ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਦੋਸਤੋ। ਮਾਲਕ ਵੀਰ ਦਾ ਨੰਬਰ ਹੈਗਾ ਜੀ ਚੁਰਾਸੀ ਤਿੰਨ ਸੌ ਉਨਾਸੀ ਪੰਤਾਲੀ ਤਿੰਨ ਸੌ ਚੁਰਾਸੀ ਨੰਬਰ ਹੈ ਦੋਸਤੋ ਮਾਲਕ ਦਾ। ਬਾਕੀ ਸਕਰੀਨ ਉੱਤੇ ਨੰਬਰ ਚੱਲਦੀ ਰਿਹਾ, ਉਸ ਨੰਬਰ 'ਤੇ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ। ਟਰੈਕਟਰ ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਹੈ ਦੋਸਤੋ, ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਹੋਣਾ। ਗਿੱਦੜਬਾਹਾ ਏਰੀਏ ਦੇ ਵਿੱਚ ਟਰੈਕਟਰ ਦੋਸਤੋ ਸੇਲ ਲਈ ਹੈ ਜੀ। ਧੰਨਵਾਦ, ਮਿਲਦੇ ਹਾਂ ਕਿਸੇ।